ਪਿਛਲੇ 2 ਸਾਲ ਤੋਂ ਸਮਰਾਲਾ ਦੇ ਨਜ਼ਦੀਕੀ ਪਿੰਡ ਮੁਸਕਬਾਦ ਦੇ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਦਾ ਮੁੱਦਾ ਕਾਫੀ ਸੁਰਖੀਆਂ ਚ ਰਿਹਾ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅੱਜ ਫੇਰ ਪਿੰਡ ਵਾਸੀਆਂ ਦੇ ਵੱਲੋਂ ਦੋਨੋਂ ਪਾਸੇ ਰਸਤੇ ਫੈਕਟਰੀ ਦੇ ਨੇੜੇ ਬੰਦ ਕਰ ਦਿੱਤੇ ਗਏ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿੱਥੇ ਸਾਹਮਣਾ ਕਰਨਾ ਪਿਆ ਅਣਮਿੱਥੇ ਸਮੇਂ ਦੇ ਲਈ ਇਹ ਧਰਨਾ ਉਹਨਾਂ ਦੇ ਵੱਲੋਂ ਲਗਾ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਡੇਢ ਮਹੀਨੇ ਤੋਂ ਪੱਕਾ ਧਰਨਾ ਉਹਨਾਂ ਨੇ ਲਗਾਇਆ ਗਿਆ ਪਰ ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਪੱਕਾ ਧਰਨਾ ਪਿੰਡ ਵਾਸੀਆਂ ਦੇ ਵੱਲੋਂ ਲਗਾਇਆ ਗਿਆ ਹੈ ਸ਼ਾਂਤ ਮੇ ਢੰਗ ਦੇ ਨਾਲ ਫੈਕਟਰੀ ਦੇ ਕੋਲੋਂ ਲੰਗਦਾ ਰਸਤਾ ਦੋਨੋਂ ਪਾਸੋਂ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ ਪਰ ਜੇਕਰ ਕੋਈ ਅਨੁਸ਼ਾਸਨ ਭੰਗ ਕਰੇਗਾ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ ਹਰਮੇਲ ਸਿੰਘ ਪਿੰਡ ਮੁਸਕਾਬਾ ਜੀ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਲ ਫੈਕਟਰੀ ਲੱਗ ਰਹੀ ਹੈ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਵੱਲੋਂ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਹੈ ਚਾਰਾਂ ਦੇ ਕੰਮ ਬੰਦ ਦਾ ਤਿੰਨਾਂ ਦਾ ਸਾਰੀ ਕੰਮ ਬੰਦ ਦਾ ਚੌਥੀ ਆਪਣੇ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਜੀ ਕਰ ਦੰਨੇ ਆਪਾਂ ਇਦਾਂ ਕਹਿ ਕੇ ਸਾਨੂੰ ਰੇਟਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਡੀਸੀ ਸਾਹਿਬ ਵੱਲੋਂ ਇੱਕ ਡੀਸੀ ਸਾਹਿਬ ਨੇ ਆਪ ਦੇ ਮ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋਗੇ ਵੀ ਚਲੋ ਪ੍ਰਸ਼ਾਸਨ ਨੂੰ ਕਹਿਤਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਡੇ ਬਾਏ ਡੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਵੀ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰੱਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਮੁਸਕਾਬਾਦ ਤੋਂ ਜਿਹੜੇ ਫੈਟ ਦਾ ਵਿਰੋਧ ਕਰਦੇ ਆ ਬਾਕੀ ਸਾਰਾ ਆਪਣੇ ਨਾਲ ਆ ਫੇਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ ਸਾਡੇ ਪਿੰਡ ਦਾ ਨਹੀਂ ਨਾਲ ਟੱਪੜੀਆਂ ਦਾ ਖੀਰ ਨਹੀਂ ਆਦਾ ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫੇਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਫੇਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਆ ਹਾਂਜੀ ਕਰਦੇ ਆ ਪਰ ਲਾਸਟ ਦੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾਂ 'ਤੇ ਫਿਰਦਿਆਂ ਨੂੰ ਕੱਤੇ ਰੇਤੇ ਦੇ ਬੈਠੇ ਆ ਛਾਂਤ ਮੇਂ ਹੀ ਬੈਠੇ ਆ ਔਰ ਅਸੀਂ ਅੱਜ ਅੱਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਮਾਨ ਆ ਰਿਹਾ 100 100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਮਾਨ ਉਹ ਤੇ ਇੰਗਲਾਂ ਚਦਰਾਂ ਆ 4 ਇੰਚੇ ਨੇ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਬੀਸੀ ਆਪਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਕਮੇਟ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ ਤਾਂ ਤਾਲਮੇਲ ਕਮੇਟੀ ਨੇ ਕਹਿਤਾ ਵੀ ਸਾਡੇ ਕੰਮ ਬੰਦਾ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿਤਾ ਵੀ ਇਹ ਕੰਮ ਆ ਜਿਹੜਾ ਸ ਸਾ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਫੈਕਟਰੀ ਦਾ ਕੰਮ ਬੰਦ ਕਰਨ ਲਈ ਹੋਰ ਸਾਡਾ ਕੋਈ ਪਰਪਸ ਨਹੀਂ ਤੇ ਕੋਈ ਸ਼ਾਮ ਨੂੰ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੁਰੇ ਉਹ ਅਸੀਂ ਦਾ ਪ੍ਰੋਟੈਸਟ ਆਵਾਜ਼ ਜਾਰੀ ਰੱਖਿਆ ਹੋਇਆ ਆ ਆ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸਾਡਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹਦੇ ਅੰਦਰ ਨਹੀਂ ਆ ਇਹ ਦੋ ਜਗ੍ਹਾ ਜੀ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਹੀ ਪਿੰਡ ਦਾ ਰਸਤਾ ਹੈ ਸਾਡੇ ਹੀ ਨਗਰਾਂ ਦੇ ਸਾਰੇ ਮੁਸਕਬਤ ਖੇਰੀਆਂ ਟੱਪੀਆਂ ਸਿਆਲਾ ਜੋ ਵੀ ਆਸਲ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਦਾ ਸਾਡਾ ਹੀ ਰਸਤਾ ਜਾ <camina>, 45 ਦਿਨ ਤੋਂ ਤਾਂ ਨਾ ਮਿਲਿਆ ਫੈਕਟਰੀ ਤੋਂ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਹੇ ਆ ਇਸ ਕਰਕੇ ਅਸੀਂ ਇਹ ਰਸਤਾ ਨੂੰ ਰੋਕਣ ਦੀ ਲੋੜ ਤਾਂ ਨਹੀਂ ਕੋਈ ਕੋਸ਼ਿਸ਼ ਨਹੀਂ ਦਿੱਤਾ ਤੁਹਾਨੂੰ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਕਹਾਂ ਵੀ ਜਿੰਨੀ ਜਰ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਤੁਸੀਂ ਕੰਮ ਬੰਦ ਕਰਾਓ ਜਾਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਇਧਰ ਇਧਰ ਨੱਗੇ ਨਹੀਂ ਇਹ ਫੈਕਟਰੀਆਂ ਨਹੀਂ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਹੋਈ ਹੈ ਜਿੱਤੇ ਹੁੰਦੜੀ ਖਾੜਾ ਅੰਗਨਾਲੀ ਰਾਜਪੂਤਾ ਦੇ ਮੁਸਕਫਾ ਜੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਭਾਈ ਜਿੰਨਾ ਜਰ ਕੋਈ ਬਦਲਾ ਨਹੀਂ ਹੁੰਦਾ ਕਿਸੇ ਫ ਮੋਸਕਾ ਬਾਅਦ ਬਾਇਓ ਕੈਮੀ ਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜੀ ਕੋਈ ਬਦਲ ਕਿੰਨੇ ਦਿਨ ਰੁਕਿਆ ਜੀ ਤੇ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਰਿਹਾ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਨਹੀਂ ਕੀਤੀ ਤੇ ਕੋਈ ਆਪਣੇ ਮਰਜੋ ਅਦਾਲਤ ਦਾ ਕੋਈ ਸਾਹ ਨਾ ਲੈਂਦਾ ਜੀ ਨਹੀਂ ਸਾਡੇ ਤੋਂ ਨਾ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੰਦਾ ਅਸੀਂ ਆਪਣੇ ਕੋਲ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਇਹਨੇ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਧਰਨੇ ਦੇ ਥੋੜੀ ਬੰਦੇ ਸੀ 10 15 ਬੰਦੇ ਇਹ ਰਫਾ ਲੈ ਕੇ ਆਇਆ ਜੋਂ ਜਵਦਾ ਲੱਗਿਆ ਬੋਡਾਂ 'ਚ ਬਈਆਂ ਸੀ ਕਿਦਨੇ ਵਾਇ ਸੀ ਇਹ ਸਾਰੇ ਬੰਦੇ ਨੂੰ ਗਾਲਾਂ ਕੱਢ ਕੇ ਗਏ ਅਸੀਂ ਪੁਲਿਸ ਕੋਲ ਕੰਪਲੇਟ ਕੀਤੀ ਐਸਐਸਓ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਾਈ ਨਹੀਂ ਅਖੀਰ ਨੂੰ ਤਾਂ ਕਦਮ ਚੁੱਕੇ ਸੀ ਸਰ ਮੁਸ਼ਕਵਾਦ ਦਾ ਕੀ ਮਾਮਲਾ ਜੀ ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਰ ਤੋਂ ਨਹੀਂ ਜੀ ਜਿਹੜੀ ਉਹ ਫੈਕਟਰੀ ਦੇ ਗੈਸ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸਰਕਾਰ ਦੇ ਪੀਸਫੁਲੀ ਬੈਠੇ ਆ ਜਿਹਦੇ ਸੰਦੀ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਨੇ ਅੱਜ ਐਸ.ਪੀ ਹੈਡਕ quarters ਸ਼੍ਰੀ ਤਰਨ ਨਦਰਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਹੈ ਅਪਰੋਕਸੀਵੇਟ 60 ਜਵਾਨ ਸਾਡੇ ਇੱਥੇ ਤਾਇਨਾਤ ਨੇ ਤਾਂ ਕਿ ਇਹ ਕੋ ਲਾਰਡ ਦੀ ਕੋ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕਰਾਂ ਦੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨੁਸਾਰ ਜੋ ਕਰ ਵੀ ਕੋ ਵਾਇਲੇਸ਼ਨ ਕਰੂਗਾ ਉਹਦੇ ਖਾਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ